ਫਿਲੌਰ ਲੱਕੜ ਮੰਡੀ ਵਿੱਚ ਅੱਜ ਦੁਪਹਿਰੇ ਮਨੀ ਚੇਂਜਰ ਦੀ ਦੁਕਾਨ ਤੇ ਹੋਈ ਲੁੱਟ, ਲੁਟੇਰੇ ਦਾਤਰ ਦੀ ਨੋਕ ਤੇ ਹਜ਼ਾਰਾਂ ਰੁਪਏ ਦੀ ਨਕਦੀ ਖੋਹ ਕੇ ਹੋਏ ਫਰਾਰ। ਜੇ ਦੱਸੀਏ ਕਿ ਅੱਜ ਦੁਪਹਿਰੇ 2:15 ਵਜੇ ਦੇ ਕਰੀਬ ਲੱਕੜ ਮੰਡੀ ਫਿਲੌਰ ਵਿੱਚ ਸਥਿਤ ਐਸਕੇ ਮਨੀ ਚੇਂਜਰ ਦੀ ਦੁਕਾਨ ਤੇ ਤਿੰਨ ਮੋਟਰਸਾਈਕਲ ਸਵਾਰ ਲੁਟੇਰੇ ਆਏ। ਉਹਨਾਂ ਵਿੱਚੋਂ ਇੱਕ ਲੁਟੇਰਾ ਬਾਹਰ ਹੀ ਮੋਟਰਸਾਈਕਲ ਤੇ ਖੜਾ ਰਿਹਾ ਅਤੇ ਦੋ ਲੁਟੇਰੇ ਦੁਕਾਨ ਦੇ ਅੰਦਰ ਆ ਵੜੇ। ਦੁਕਾਨ ਦੇ ਅੰਦਰ ਕਾਊਂਟਰ ਤੇ ਬੈਠੀ ਸ਼ਾਨੂ ਨਾਮ ਦੀ ਲੜਕੀ ਨੂੰ ਦਾਤਰ ਦਿਖਾ ਕੇ ਉਹਦੇ ਕੋਲੋਂ 35,000 ਦੀ ਲੁੱਟ ਕੀਤੀ। ਜਦੋਂ ਲੜਕੀ ਨੇ ਉਹਨਾਂ ਦਾ ਵਿਰੋਧ ਕੀਤਾ ਤਾਂ ਉਸ ਨੂੰ ਦਾਤਰ ਨਾਲ ਜ਼ਖਮੀ ਕਰ ਦਿੱਤਾ। ਮੌਕੇ ਤੇ ਹੀ ਥਾਣਾ ਫਿਲੌਰ ਵਿਖੇ ਫੋਨ ਕੀਤਾ ਗਿਆ, ਜਿੱਥੋਂ ਦੇ ASI Surinder Kumar ਮੌਕੇ ਤੇ ਆਏ ਤੇ ਦੁਕਾਨ ਤੇ ਲੱਗੇ CCD ਕੈਮਰੇ ਚੈੱਕ ਕੀਤੇ ਅਤੇ ਸਾਰੀ ਘਟਨਾ ਦੀ ਜਾਂਚ ਕੀਤੀ ਅਤੇ ਕਿਹਾ ਕਿ ਲੁਟੇਰਿਆਂ ਨੂੰ ਜਲਦੀ ਹੀ ਕਾਬੂ ਕਰ ਲਿਆ ਜਾਵੇਗਾ। ਇੱਥੇ ਦੱਸਣਯੋਗ ਗੱਲ ਇਹ ਹੈ ਕਿ ਇੱਕ ਦਿਨ ਪਹਿਲਾਂ ਹੀ ਇਸੇ ਹੀ ਸੜਕ ਦੇ ਉੱਤੇ ਇੱਕ ਲੇਡੀ ਦੇ ਗਲੇ ਵਿੱਚੋਂ ਸੋਨੇ ਦੀ ਚੇਨ ਝਪਟ ਕੇ ਲੁਟੇਰੇ ਫਰਾਰ ਹੋ ਗਏ ਸੀ। ਹਲੇ ਉਹ ਮਾਮਲਾ ਹੱਲ ਨਹੀਂ ਹੋਇਆ ਤਾਂ ਦੂਸਰੇ ਦਿਨ ਹੀ ਇਹ ਮਨੀ ਚੇਂਜਰ ਦੀ ਦੁਕਾਨ ਤੇ ਲੁੱਟ-ਖੋਹ ਦੀ ਵਾਰਦਾਤ ਹੋ ਗਈ। ਹੁਣ ਦੇਖਣਾ ਇਹ ਹੋਵੇਗਾ ਕਿ ਲੁਟੇਰਿਆਂ ਨੂੰ ਪੁਲਿਸ ਨਾਮ ਦਾ ਕੋਈ ਵੀ ਖੌਫ ਨਹੀਂ ਰਿਹਾ। ਲੁਟੇਰੇ ਬੇਖੌਫ ਹੋ ਕੇ ਫਿਲੌਰ ਦੇ ਵੱਖ-ਵੱਖ ਸੜਕਾਂ ਉੱਤੇ ਲੁੱਟ-ਖੋਹ ਦੀਆਂ ਵਾਰਦਾਤਾਂ ਕਰਦੇ ਹਨ, ਲੇਕਿਨ ਪੁਲਿਸ ਦੀ ਗ੍ਰਿਫਤ ਤੋਂ ਅਜੇ ਬਾਹਰ ਹਨ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਇਹਨਾਂ ਲੁਟੇਰਿਆਂ ਨੂੰ ਕਿੰਨੇ ਕੁ ਜਲਦੀ ਕਾਬੂ ਕਰਦੀ ਹੈ। AP news Punjabi ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ। ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਾਨੂ ਆ।
ਕਿਹੜੀ ਦੁਕਾਨ ਤੇ ਤੁਸੀਂ ਕੰਮ ਕਰਦੇ ਹੋ?
SK trader.
ਅੱਜ ਕੀ ਹੈਪਨ ਹੋਇਆ ਇੱਥੇ?
ਮੁੰਡੇ ਆਏ ਦੋ ਅੰਦਰ, ਇੱਕ ਜਣਾ ਬਾਹਰ ਖੜਾ ਸੀ, ਦੋ ਜਣੇ ਅੰਦਰ ਆਏ। ਉਹਨਾਂ ਨੇ ਦਾਤ ਦਿਖਾਇਆ ਮੈਨੂੰ, ਕਹਿੰਦੇ ਕੱਢ ਦੇ ਜੋ ਹੈਗਾ ਤੁਹਾਡੇ ਕੋਲ।
ਅੱਛਾ।
ਹਾਂਜੀ।
ਫਿਰ ਕਿੰਨੇ ਪੈਸੇ ਲੈ ਕੇ ਗਏ?
35,000 ਲੈ ਗਏ ਉਹ।
35,000?
ਹਾਂਜੀ।
ਕੋਈ ਵੈਪਨ ਵਗੈਰਾ ਵੀ ਦਿਖਾਇਆ ਤੁਹਾਨੂੰ ਨਹੀਂ?
ਦਾਤ ਦਿਖਾਇਆ, ਹਾਂਜੀ।
ਦਾਤ ਦਿਖਾਇਆ ਨਾ?
ਹਾਂਜੀ।
ਦੋ ਤਿੰਨ ਜਣੇ ਸੀਗੇ ਉਹ ਕੋਲ?
ਹਾਂਜੀ, ਤਿੰਨ ਜਣੇ ਸੀ, ਦੋ ਜਣੇ ਅੰਦਰ ਆਏ ਉਹ।
ਮਾਰਿਆ ਤਾਂ ਨਹੀਂ ਤੁਹਾਡੇ ਨੂੰ ਕੁਝ?
ਮਾਰਿਆ ਵੀ ਉਹਨਾਂ ਨੇ ਮੇਰੇ।
ਮਾਰਿਆ?
ਹਾਂਜੀ।
ਠੀਕ ਆ, ਤੇ ਤੁਸੀਂ ਪੁਲਿਸ ਕੰਪਲੇਂਟ ਕੀਤੀ ਜਾਂ ਪਹਿਲਾਂ ਤੁਸੀਂ ਮਾਲਕ ਨੂੰ ਸੱਦਿਆ ਵੇ?
ਮੈਂ ਪਹਿਲਾਂ ਫੋਨ ਹੀ ਕਰਿਆ ਇਹਨਾਂ ਨੂੰ, ਭਾਜੀ ਉਹਨਾਂ ਨੂੰ।
ਓਨਰ ਨੂੰ ਨਾ, ਰਵੀ ਭਾਜੀ ਨੂੰ?
ਹਾਂਜੀ, ਹਾਂਜੀ।
ਪੁਲਿਸ ਆ ਗਈ ਮੌਕੇ ਤੇ ਨਾ?
ਹਾਂਜੀ।
ਓਕੇ, ਠੀਕ ਆ।
ਰਵੀ ਭਾਜੀ, ਤੁਹਾਡੀ ਮਨੀ ਚੇਂਜਰ ਦੀ ਦੁਕਾਨ ਤੇ ਅੱਜ ਦੁਪਹਿਰੇ ਲੁੱਟ ਖੋਹ ਹੋਈ ਆ, ਸਾਨੂੰ ਪਤਾ ਲੱਗਾ, ਮੌਕੇ ਤੇ ਪੁਲਿਸ ਵੀ ਆਈ ਹੈਗੀ ਆ। ਸਰ, ਕਿੰਨੇ ਕੁ ਪੈਸੇ ਦੀ ਲੁੱਟ ਹੋਈ ਸਰ?
ਭਾਜੀ, ਮੈਂ ਰਵੀ ਖੋਸਲਾ ਬੋਲ ਰਿਹਾ ਹੈਗਾ। ਸਾਡੀ ਲੱਕੜ ਮੰਡੀ ਵਿੱਚ ਮਨੀ ਚੇਂਜਿੰਗ ਦੀ ਦੁਕਾਨ ਹੈਗੀ ਆ SK trader ਦੇ ਨਾਮ 'ਤੇ।
ਜੀ।
ਕੋਈ ਤਕਰੀਬਨ 1:30 ਵਜੇ ਦਾ ਟਾਈਮ ਸੀਗਾ। ਸਾਡੇ ਕੰਮ ਕਰਨ ਵਾਲੇ ਇੱਕ ਲੜਕੀ ਰੱਖੀ ਹੈਗੀ, ਉਹਦਾ ਨਾਮ ਹੈਗਾ ਸ਼ਾਨੂ।
ਜੀ।
ਉਹ ਬੈਠੀ ਸੀ ਇਕੱਲੀ, ਗੱਲੇ ਵਿੱਚ ਕੋਈ ਨੀਅਰ ਅਬਾਊਟ 35,000 ਰੁਪਈਆ ਪਿਆ ਸੀਗਾ ਜਿਹੜਾ ਉਹ ਲੁੱਟ ਕੇ ਲੈ ਗਏ।
ਜੀ। ਠੀਕ ਆ।
ਉਹ ਲੜਕੀ ਦੇ ਦੱਸਣ ਮੁਤਾਬਕ ਸੀਗਾ ਕਿ ਤਿੰਨ ਬੰਦੇ ਸੀਗੇ, ਮੋਟਰਸਾਈਕਲ ਤੇ ਆਏ, ਇੱਕ ਬਾਹਰ ਮੋਟਰਸਾਈਕਲ ਤੇ ਖੜਾ ਰਿਹਾ, ਦੋ ਜਣੇ ਅੰਦਰ ਆਏ।
ਜੀ। ਠੀਕ ਆ।
ਇੱਕ ਨੇ ਆਂਦੇ ਹੀ ਦਾਤ ਕੱਢ ਲਿਆ, ਦੋ ਵਾਰ ਉਹ ਕੁੜੀ ਦੇ ਉੱਤੇ ਉਹਨੇ ਅਟੈਕ ਕੀਤਾ ਮਾੜਾ ਮਾੜਾ, ਉਹਦੇ ਸੱਟ ਤੋਂ ਬਚ ਗਈ।
ਜੀ।
ਪਰ ਉਹ ਪੈਸੇ ਗੱਲੇ ਵਿੱਚੋਂ ਕੱਢ ਕੇ ਤਾਂ ਲੈ ਗਏ।
ਠੀਕ ਆ, ਤੇ ਪੁਲਿਸ ਕੰਪਲੇਂਟ ਕੀਤੀ ਆ?
ਅਸੀਂ ਉਸ ਵੇਲੇ ਪੁਲਿਸ ਕੰਪਲੇਂਟ ਕੀਤੀ ਤਾਂ ਪੁਲਿਸ ਮੌਕੇ ਤੇ ਆ ਗਈ। ਉਹਨਾਂ ਨੇ ਲੜਕੀ ਦੇ ਬਿਆਨ ਲੈ ਲਏ ਹੈਗੇ ਆ।
ਜੀ।
ਤੇ ਉਹ ਅੱਗੇ ਦੀ ਕਾਰਵਾਈ ਉਹ ਆਪ ਦੇਖਣਗੇ ਕਿ ਕੌਣ ਸੀ ਬੰਦੇ, ਕਿਸ ਤਰ੍ਹਾਂ।
ਤੁਹਾਡੀ ਦੁਕਾਨ ਦੇ ਅੰਦਰ CCTV ਕੈਮਰੇ ਲੱਗੇ ਆ ਸਾਰੇ, ਉਹ ਕੈਪਚਰ ਵੀ?
ਸਾਡੇ CCTV ਕੈਮਰੇ ਲੱਗੇ ਹੋਏ ਆ ਦੁਕਾਨ ਦੇ ਅੰਦਰ, ਉਹ ਸਾਰੇ ਅਸੀਂ ਚੈੱਕ ਕਰਵਾ ਦਿੱਤੇ ਆ ਉਹਨਾਂ ਨੂੰ।
ਓਕੇ।
ਤੇ ਉਹਨਾਂ ਨੇ ਦੇਖ ਲਿਆ ਹੈਗਾ ਤੇ ਸਾਰੀ ਕਲੂ ਲੈ ਲਿਆ।
ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ?
ਪ੍ਰਸ਼ਾਸਨ ਤੋਂ ਇਹੀ ਮੰਗ ਹੈਗੀ ਆ ਕਿ ਇਹ ਬੰਦੇ ਇਹੋ ਜਿਹਾ ਲੁੱਟ ਖੋਹ ਕਰਦੇ ਆ, ਇਹਨੂੰ ਫੜਿਆ ਜਾਵੇ, ਤਾਂ ਕਿ ਜਿਹੜੇ ਵਪਾਰੀ ਬੰਦੇ ਕੰਮ ਕਰਨ ਵਾਲੇ ਹੈਗੇ ਆ, ਉਹ ਆਪਣੇ ਕੰਮ ਨੂੰ ਕਰ ਸਕਣ, ਨਹੀਂ ਤਾਂ ਡਰ ਦੇ ਮਾਹੌਲ ਦੇ ਵਿੱਚ ਕੰਮ ਵੀ ਕਰਨਾ ਬੜਾ ਔਖਾ ਹੈ।
ਠੀਕ। ਸੁਰਿੰਦਰ ਸਰ, ਲੱਕੜ ਮੰਡੀ ਫਿਲੌਰ ਵਿੱਚ ਜਿਹੜੀ SK money changer ਦੀ ਦੁਕਾਨ ਹੈਗੀ ਆ, ਉੱਥੇ ਲੁੱਟ ਖੋਹ ਹੋਈ ਆ। ਤੁਸੀਂ ਮੌਕੇ ਤੇ ਆਏ ਸਰ, ਕਿੰਨੇ ਪੈਸੇ ਦੀ ਲੁੱਟ ਖੋਹ ਹੋਈ ਆ? ਕੋਈ ਵਿਅਕਤੀ ਇੰਜਰਡ ਤਾਂ ਨਹੀਂ ਹੋਇਆ?
ਕਰੀਬ 1:30 ਵਜੇ ਦੀ ਗੱਲ ਆ, ਸਾਨੂੰ ਕਾਲ ਆਈ ਸੀ ਵੀ SK money change ਤੇ ਕੋਈ ਵਾਰਦਾਤ ਹੋਈ ਆ।
ਜੀ।
ਖੋਹ ਕਰਕੇ ਲੈ ਕੇ ਗਏ ਆ।
ਜੀ।
ਮੈਂ ਹੁਣ ਮੌਕੇ ਤੇ ਪਹੁੰਚਿਆ, ਕੁੜੀ ਤੋਂ ਬਿਆਨ ਕਲਮਬੰਦ ਕਰ ਰਹੇ ਆ। ਜੋ ਵੀ ਤਫਤੀਸ਼ ਦਾ ਤੱਥ ਸਾਹਮਣੇ ਆਏਗਾ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ, ਕਿੰਨੇ ਪੈਸੇ ਲੁੱਟ ਖੋਹ ਹੋਈ ਆ?
35,000 ਦੱਸਿਆ।
ਠੀਕ ਆ, ਜਦੋਂ ਲੁੱਟ ਖੋਹ ਹੋਈ ਸਰ, ਦੁਕਾਨ ਤੇ ਕਿੰਨੇ ਬੰਦੇ ਮੌਜੂਦ ਸੀ ਸਰ?
ਇਕੱਲੀ ਲੜਕੀ ਸੀ।
ਇਕੱਲੀ ਲੜਕੀ ਸੀ?
ਹਾਂ, ਜੋ ਦੱਸਣ ਦੇ ਮੁਤਾਬਕ ਇਕੱਲੀ ਲੜਕੀ ਸੀ। ਉਸ ਤੋਂ ਬਾਅਦ ਜਿਹੜਾ ਮੁੰਡਾ ਦੁਕਾਨ ਤੇ ਕੰਮ ਕਰਦਾ, ਉਹਨੂੰ ਫੋਨ ਕਰਕੇ ਬੁਲਾਇਆ।
ਠੀਕ ਆ, ਲੁੱਟ ਖੋਹ ਕਰਨ ਵਾਲੇ ਕਿੰਨੇ ਸਰ?
ਦੋ ਸੀ, ਜੋ ਲੜਕੀ ਦੱਸਦੀ ਵੀ ਦੋ ਸੀ ਤੇ ਇੱਕ ਬਾਹਰ ਖੜਾ ਸੀ, ਤਿੰਨ ਜਣੇ ਸੀ।
ਠੀਕ ਆ, ਕੋਈ ਵੈਪਨ ਵਗੈਰਾ ਤਾਂ ਨਹੀਂ ਦਿਖਾਇਆ ਬੱਚੇ ਨੂੰ ਕੋਈ?
ਦਾਤਰ ਵਗੈਰਾ ਦੱਸ ਰਹੀ ਹੈ।
ਲੜਕੀ ਦੇ ਸੱਟ ਸੁੱਟ ਵੀ ਲੱਗੀ ਹੈਗੀ ਹੈ?
ਹਲੇ ਕਲੀਅਰ ਨਹੀਂ ਹੋਇਆ।
ਕਲੀਅਰ ਨਹੀਂ ਹੋਇਆ। ਕੀ ਸਰ ਕਾਰਵਾਈ ਸਰ ਕੀ ਕਰ ਰਹੇ ਹੋ ਤੁਸੀਂ?
ਬਣਦੀ ਪਰਚਾ ਦਵਾਂਗੇ ਜੀ, ਉਹ ਬਣਦਾ ਕਾਨੂੰਨ ਮੁਤਾਬਕ।
ਓਕੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।